ਮੋਗਾ ਵਿੱਚ ਇੱਕ ਅਜਿਹਾ ਸਨਸਨੀ ਅਤੇ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ ਹੈ ਕਿ ਕੋਈ ਵੀ ਸੁਣ ਕੇ ਯਕੀਨ ਨਹੀਂ ਕਰ ਰਿਹਾ, ਕਿਉਂਕਿ ਜੇਕਰ ਤੁਹਾਨੂੰ ਵੀ ਪਤਾ ਲੱਗੇਗਾ ਕਿ ਰਾਤ ਹਨੇਰੇ ਵਿੱਚ ਖੜਾ ਟਰੈਕਟਰ ਬਿਨਾਂ ਸਲਫ ਮਾਰੇ ਆਪਣੇ ਆਪ ਸਟਾਰਟ ਹੋ ਜਾਵੇ ਅਤੇ ਮੰਜਿਆਂ ਤੇ ਸੁੱਤੇ ਪਰਿਵਾਰ ਨੂੰ ਆਪਣੇ ਲਪੇਟ ਵਿੱਚ ਲੈ ਲਵੇ, ਤਾਂ ਤੁਹਾਨੂੰ ਵੀ ਯਕੀਨ ਨਹੀਂ ਆਵੇਗਾ। ਆ ਜਿਹੜੀ ਪਾਸਪੋਰਟ ਸਾਈਜ਼ ਫੋਟੋ ਤੁਸੀਂ ਵੇਖ ਰਹੇ ਹੋ, ਇਸ ਮਹਿਲਾ ਦੀ ਟਰੈਕਟਰ ਦੀ ਲਪੇਟ ਦੇ ਵਿੱਚ ਆਉਣ ਕਰਕੇ ਮੌਤ ਹੋ ਚੁੱਕੀ ਹੈ, ਜਦੋਂ ਕਿ ਇਸ ਪਰਿਵਾਰ ਦੀ ਇੱਕ ਬੱਚੀ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਈ। ਮ੍ਰਿਤਕ ਮਹਿਲਾ ਦਾ ਪਤੀ ਦਾ ਕਹਿਣਾ ਹੈ ਕਿ ਉਹ ਇੱਟਾਂ ਵਾਲੇ ਭੱਠੇ ਤੇ ਕੰਮ ਕਰਦੇ ਨੇ ਤੇ ਰਾਤ ਸਮੇਂ ਆਪਣੇ ਘਰ ਵਿੱਚ ਸੁੱਤੇ ਪਏ ਸੀ ਕਿ ਦੇਰ ਰਾਤ ਟਰੈਕਟਰ ਆਪਣੇ ਆਪ ਹੀ ਸਟਾਰਟ ਹੋ ਗਿਆ ਅਤੇ ਮਨਜੀਤ ਕੌਰ ਪੰਤਾਲੀ ਸਾਲਾਂ ਉਸ ਦੀ ਪਤਨੀ ਦੇ ਉੱਪਰ ਚੜ ਗਿਆ, ਜਿਸ ਕਾਰਨ ਉਸ ਦੀ ਪਤਨੀ ਹੁਣ ਦੁਨੀਆ ਨੂੰ ਅਲਵਿਦਾ ਕਹਿ ਚੁੱਕੀ ਹੈ।
ਤੇ ਟਰੈਕਟਰ ਕਿਵੇਂ ਸਟਾਰਟ ਹੋ ਗਿਆ?
ਕਹਿ ਨਹੀਂ ਸਕਦੇ ਜੀ।
ਤੁਸੀਂ ਕਿੱਥੇ ਸੀਗੇ ਉਸ ਟਾਈਮ?
ਉਹ ਮੈਂ ਥੋੜਾ ਇੱਧਰਲੀ ਬਗਲ ਸੀਗਾ ਜੀ, ਮੰਜਾ ਮੈਂ ਵੀ ਉੱਥੇ।
ਟਰੈਕਟਰ ਕਿਵੇਂ ਚੜ ਗਿਆ ਆਪੇ ਉੱਤੇ?
ਆਪੇ ਹੀ ਸਟਾਰਟ ਹੋ ਗਈ।
ਸਟਾਰਟ ਆਪੇ ਕਿਵੇਂ ਹੋ ਗਿਆ?
ਕੋਈ ਤਾਰਾਂ ਸ਼ਾਰਟ ਹੋਈਆਂ?
ਕੱਚ ਹੋ ਹੋ ਜੀ।
ਚੈੱਕ ਕੀਤਾ ਬਾਅਦ ਚੋਂ ਤਾਰਾਂ ਸਟਾਰਟ?
ਬਾਈ ਤਾਰਾਂ ਮ- ਤਾਰ ਤਾਰਾਂ ਮੱਚੀਆਂ ਹੋਈਆਂ ਜੀ।
ਅੱਛਾ, ਕੀ ਨਾਮ ਹੈ ਵੀਰ ਤੁਹਾਡਾ?
ਗੁਲਾਬ ਸਿੰਘ ਜੀ।
ਰਾਏ, ਕੀ ਹੋਇਆ ਤੁਹਾਡੀ ਘਰਵਾਲੀ ਨੇ, ਕਿਵੇਂ ਮੌਤ ਹੋਈ?
ਇਹ ਜੀ ਵਿਹੜੇ ਦੇ ਵਿੱਚ ਟਰੈਕਟਰ ਖੜਾ ਸੀਗਾ ਜੀ। ਟਰੈਕਟਰ ਦੇ ਅੱਗੇ ਲਾਈਆਂ ਹੋਈਆਂ ਸੀਗੀਆਂ ਮੰਜਿਆਂ ਦੀ, ਤਿੰਨ ਮੰਜੇ ਸੀਗੇ ਜੀ। ਪਹਿਲਾ ਮੰਜਾ ਮੇਰੀ ਪਤਨੀ ਦਾ ਸੀਗਾ, ਫਿਰ ਤੋਂ ਬਾਅਦ ਚ ਲੜਕੀ ਤੇ ਲੜਕਾ, ਤਿੰਨ ਜਣੇ ਪਏ ਸੀ। ਟਰੈਕਟਰ ਨੇ ਆਪਣੇ ਆਪ ਸਟਾਰਟ ਹੋਇਆ ਜੀ ਤੇ ਲੱਤੜ ਪਈ ਜੀ ਮੇਰੇ ਘਰ ਵਾਲੇ ਨੂੰ, ਬੱਚੀ ਦੇ ਵੀ ਥੋੜ੍ਹੀ ਚੋਟ ਚੋਟ ਆਈ ਹੈ ਜੀ।
ਸੁੱਤੇ ਪਈ ਗਏ?
ਹਾਂਜੀ।
ਕਿੰਨੇ ਵਜੇ ਦੀ ਗੱਲ ਹੈ ਇਹ?
ਇੱਕ ਡੇਢ ਵਜੇ ਦੀ ਗੱਲ ਹੈ ਜੀ।
ਰਾਤ ਨੂੰ?
ਹਾਂਜੀ।
ਕੌਣ ਕੌਣ ਸੀ ਉਸ ਟਾਈਮ ਸੁੱਤਾ ਵਿਹੜੇ 'ਚ ਜਦੋਂ ਟਰੈਕਟਰ ਸਟਾਰਟ ਹੋਇਆ?
ਮੇਰੀ ਲੜਕੀ, ਮੇਰਾ ਲੜਕਾ ਤੇ ਮੇਰੀ ਘਰ ਵਾਲੀ ਤੇ ਬਗਲ 'ਚ ਮੈਂ ਸੀਗਾ ਜੀ। ਤੇ ਅੰ ਫੇਰ ਜੀ ਹੋ
ਟਰੈਕਟਰ ਗੇਅਰ 'ਚ ਖੜਾ ਸੀਗਾ ਇਹ?
ਤੇ ਕੰਮ ਕੀ ਕਰਦੇ ਹੋ ਤੁਸੀਂ?
ਭੱਠੇ ਦਾ ਕੰਮ ਕਰਦੇ ਹਾਂ।
ਹੋਇਆ ਕਿਵੇਂ ਇਹ ਸਾਰਾ?
ਤੇ ਸਰ ਸਟਾਰਟ ਹੋਇਆ ਟਰੈਕਟਰ, ਬੈਟਰੀ ਸਟਾਰਟ ਹੋ ਆਪੇ ਸਟਾਰਟ ਹੋ।
ਟਰੈਕਟਰ ਆਪੇ ਸਟਾਰਟ ਹੋ ਗਿਆ? ਆਪੇ ਕਿਵੇਂ ਹੋ ਗਿਆ ਸਟਾਰਟ ਇਹ?
ਇਹ ਜੀ ਪਰ ਮਾਲਕ ਦੀ ਪਰ ਸੈਲਫ ਸਟਾਰਟ ਸਟਾਰਟ ਹੋ ਗੇਟ ਖੜਾ ਸੀ।
ਗੇਅਰ 'ਚ ਖੜਾ ਸੀਗਾ ਟਰੈਕਟਰ? ਕਿੰਨ- ਕਿੰਨੇ ਕਿੰਨੇ ਵਜੇ ਦਾ ਇਹ ਵਾਕਿਆ?
ਇਹ ਡੇਢ ਵਜੇ ਦਾ ਜੀ।
ਰਾਤ ਨੂੰ ਜੋ ਸੁੱਤੇ ਪਏ?
ਹਾਂ, ਡੇਢ ਵਜੇ।
ਅ, ਕੀ ਨਾਮ ਹੈ ਜੀ ਤੁਹਾਡਾ?
ਸਰਜੀਤ ਸਿੰਘ ਜੀ।
ਸੁਰਜੀਤ ਸਿੰਘ ਜੀ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਲੋਹਾਰਾ ਜੀ।
ਕੀ ਹੋਇਆ, ਕੀ ਹਾਦਸਾ ਉੱਥੇ?
ਸਰ, ਡੇਢ ਵਜੇ ਦਾ ਟਾਈਮ ਸੀਗਾ ਜਦੋਂ ਸਾਡਾ ਘਰ ਅ, ਡੇਢ ਕਿੱਲਾ ਦੂਰ ਹੈ ਇਹਨਾਂ ਦੇ ਘਰ ਤੋਂ, ਤੇ ਜਦੋਂ ਉਹਨਾਂ ਦਾ ਚੀਕ ਚਿਹਾੜਾ ਬੱਚਿਆਂ ਦਾ ਪਿਆ ਤੇ ਅਸੀਂ ਭੱਜ ਕੇ ਉੱਥੇ ਗਏ ਤੇ ਜੋ ਟਰੈਕਟਰ ਵਿੱਚ ਚੜ੍ਹਿਆ ਪਿਆ ਸੀ, ਉਹ ਕੁੜੀ ਜਿਹੜੀ ਮੌਤ ਹੋਈ ਸੀ ਪਿਛਲਾ ਟਾਇਰ ਜਦੋਂ ਪਿ- ਪਿਛਲਾ ਟਾਇਰ ਤੇ ਉਹਨਾਂ ਨੇ ਅੱਗੇ, ਅ, ਕੰਧ ਜਾ ਕੇ ਅ, ਜਿਹੜਾ ਸੀ ਉਹ, ਅ, ਟਰੈਕਟਰ ਉਹ ਰੁਕ ਗਿਆ ਤੇ ਤਿੰਨ ਮੰਜੇ ਸੀਗੇ, ਬੱਚੇ ਤਿੰਨ ਪਏ ਸੀਗੇ। ਕੁੜੀ ਦੇ ਥੋੜ੍ਹੇ ਸੱਟ ਪੈਰ ਤੇ ਸੱਟ ਵੱਜੀ ਆ ਤੇ ਬੱਚਾ ਜਿਹੜਾ ਸੀਗਾ ਪੱਖੇ ਦਾ ਪੱਖਾ ਵੀ ਸੀ ਟੁੱਟਿਆ ਤੇ ਬ- ਬੱਚਾ ਮਗਰ ਧੱਕਾ ਗਿਆ ਕਮਰੇ 'ਚ, ਉਹ ਤਾਂ ਬੱਚ ਗਈ।
ਕਿਵੇਂ ਟਰੈਕਟਰ ਕਿੰਨਾ ਕੁ ਪੁਰਾਣਾ ਇਹ?
ਟਰੈਕਟਰ ਕਿਹੜਾ ਮਾਡਲ ਜੀ? ਚੁਰਾਨਵੇਂ, ਤੀਹ ਸਾਲ ਪੁਰਾਣਾ।
ਉਸ ਤੋਂ ਬਾਅਦ ਕੀ ਹੋਇਆ? ਹੋਰ ਵੀ ਸੱਟਾਂ ਵੱਜੀਆਂ ਕਿਤੇ?
ਉਸ ਤੋਂ ਬਾਅਦ ਨਹੀਂ ਜੀ ਸਰ, ਕੁੜੀ ਦੇ ਰਗੜਾ ਵੱਜੀਆਂ। ਉਸ ਤੋਂ ਬਾਅਦ ਅਸੀਂ ਹਸਪਤਾਲ ਲੈ ਕੁੜੀ, ਉਦੋਂ ਬੋਲਦੀ ਥੋੜ੍ਹਾ ਥੋੜ੍ਹਾ। ਟਰੈਕਟਰ ਜਿਹੜਾ ਪਿਛਲਾ ਟਾਇਰ ਸੀ ਉਹਦੇ ਟਾਇਰ ਤੇ ਚੜ੍ਹ ਗਿਆ ਸੀ ਥੋੜ੍ਹਾ ਤੇ ਫਿਰ ਉਹ ਦੂਜਾ ਅਸੀਂ ਹਸਪਤਾਲ ਲੈ ਕੇ, ਪਰ ਹਸਪਤਾਲ ਆਉਂਦੇ ਡਾਕਟਰ ਨੇ ਹੱਥ ਵੇਤਾ ਜੀ।